ਅੱਜ ਅੰਤਰਰਾਸ਼ਟਰੀ ਡਾਕਟਰ ਦਿਵਸ ਆ ਤੇ ਇਸ ਦਿਨ ਆ ਜਿਹੜਾ ਤੁਹਾਨੂੰ ਦੋ ਅਜਿਹੇ ਡਾਕਟਰਾਂ ਬਾਰੇ ਜਾਣਕਾਰੀ ਦੇਣ ਦੇ ਲਈ ਇਹ ਵੀਡੀਓ ਬਣਾ ਰਹੇ ਆ, ਤੇ ਕਿਰਪਾ ਕਰਕੇ ਵੀਡੀਓ ਨੂੰ ਆਖਰ ਤੀਕ ਲਾਜ਼ਮੀ ਦੇਖਣਾ, ਤੇ ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਸ਼ੇਅਰ ਲਾਜ਼ਮੀ ਕਰਨਾ ਤੇ ਹੇਠਾਂ ਆਪਣਾ ਕੀਮਤੀ ਸੁਝਾਅ ਕਮੈਂਟ ਆ ਜਿਹੜਾ ਉਹ ਵੀ ਲਾਜ਼ਮੀ ਕਰਨਾ। ਜਿੱਥੇ ਅਜੋਕੇ ਸਮੇਂ ਦੇ ਵਿੱਚ ਕਿਉਂਕਿ ਸਾਡੇ ਸਰਮਾਏਦਾਰੀ ਢਾਂਚਾ ਜਿਹੜਾ ਉਹ ਕਾਫੀ ਹੱਦ ਤੱਕ ਵਿਕਸਿਤ ਆ ਤੇ ਹਰੇਕ ਧੰਦਾ ਜਿਹੜਾ ਕਿਤੇ ਨਾ ਕਿਤੇ ਉਹ ਮੁਨਾਫੇ ਖਾਤਰੀ ਆ ਜਿਹੜਾ ਉਹ ਕੀਤਾ ਜਾ ਰਿਹਾ ਹੈਗਾ, ਤੇ ਹਰੇਕ ਧੰਦੇ ਦੇ ਵਿੱਚੋਂ ਸਿਰਫ ਤੇ ਸਿਰਫ ਬੰਦਾ ਪੈਸੇ ਕਮਾਉਣ ਦੀ ਤਰਜੀਹ ਨੂੰ ਲੈ ਕੇ ਹੀ ਜਿਹੜਾ ਉਹ ਵੜ ਰਿਹਾ ਹੈਗਾ। ਤੇ ਅਜੋਕੇ ਸਮੇਂ ਦੇ ਵਿੱਚ ਜਿੱਥੇ ਇਸ ਢਾਂਚੇ ਨੇ ਡਾਕਟਰੀ ਦੀਆਂ ਡਿਗਰੀਆਂ ਜਿਹੜੀਆਂ ਉਹ ਕਰੋੜਾਂ ਰੁਪਈਏ ਦੀਆਂ ਕੀਤੀਆਂ, ਤੇ ਉੱਥੇ ਇਹ ਕਰੋੜਾਂ ਰੁਪਈਆਂ ਦੀਆਂ ਡਿਗਰੀਆਂ ਲੈ ਕੇ ਆ ਜਿਹੜਾ ਕਾਫੀ ਵੱਡੀ ਪੱਧਰ ਦੇ ਉੱਤੇ ਡਾਕਟਰ ਲੋਕਾਂ ਦੀ ਲੁੱਟ ਕਰਨ ਤੋਂ ਆ ਜਿਹੜਾ ਬਿਲਕੁਲ ਵੀ ਕਤਰਾਉਂਦੇ ਨਹੀਂਗੇ। ਤੇ ਸਾਡਾ ਸਿਹਤ ਢਾਂਚਾ ਜਿਹੜਾ ਉਹ ਭਾਰਤ ਦਾ ਬਿਲਕੁਲ ਡਗਮਗਾ ਚੁੱਕਿਆ। ਇੱਥੇ ਸਰਕਾਰੀ ਸਿਹਤ ਖੇਤਰ ਆ ਜਿਹੜਾ ਉਹ ਨਾ ਮਾਤਰ ਦੇ ਬਰਾਬਰ ਆ, ਤੇ ਦੂਜੇ ਪਾਸੇ ਪ੍ਰਾਈਵੇਟ ਸੈਕਟਰ ਜਿੱਥੇ ਲੋਕਾਂ ਦੀ ਵੱਡੇ ਪੱਧਰ ਦੇ ਉੱਤੇ ਲੁੱਟ ਹੋ ਰਹੀ ਹੈ। ਬਹੁਤ ਸਾਰੀਆਂ ਕਹਾਣੀਆਂ, ਬਹੁਤ ਸਾਰੀਆਂ ਖਬਰਾਂ ਤੁਸੀਂ ਇਹ ਸੁਣੀਆਂ ਹੋਣੀਆਂ ਕਿ ਬੇਵਜ੍ਹਾ ਦੇ ਟੈਸਟ ਆ ਜਿਹੜੇ ਉਹ ਲੋਕਾਂ ਦੇ ਕਰ ਕਰਕੇ ਉਹਨਾਂ ਦੀ ਲੁੱਟ ਕੀਤੀ ਜਾ ਰਹੀ ਆ। ਤੇ ਪ੍ਰਾਈਵੇਟ ਅਦਾਰੇ ਖੁੱਲ੍ਹਣ ਦੀ ਵਜ੍ਹਾ ਕਰਕੇ ਅੱਜ ਬਹੁਤ ਸਾਰਾ ਗਰੀਬ ਤਬਕਾ, ਕਿਰਤੀ ਤਬਕਾ, ਮਜ਼ਦੂਰ ਤਬਕਾ ਜਿਹੜਾ ਉਹ ਡਾਕਟਰਾਂ ਡਾਕਟਰ ਦੇ ਹਸਪਤਾਲ ਜਾਣ ਤੋਂ ਜਿਹੜਾ ਅਸਮਰੱਥ ਆ, ਕਿਉਂਕਿ ਉਸ ਦੀ ਜੇਬ ਦੇ ਵਿੱਚ ਡਾਕਟਰ ਨੂੰ ਦੇਣ ਦੇ ਲਈ ਪੈਸੇ ਨਹੀਂਗੇ। ਤੇ ਇਸੇ ਕਰਕੇ ਤੁਹਾਡੇ ਨਾਲ ਇਹਨਾਂ ਦੋ ਡਾਕਟਰਾਂ ਦੀ ਕਹਾਣੀ ਸਾਂਝੀ ਕਰ ਰਹੇ ਹੈਗੇ ਆ। ਕਿਤੇ ਨਾ ਕਿਤੇ ਡਾਕਟਰ ਭਾਈਚਾਰੇ ਤੀਕ ਇਹ ਵੀਡੀਓ ਪਹੁੰਚੇ, ਇਸ ਕਰਕੇ ਇਸ ਵੀਡੀਓ ਨੂੰ ਜਿਹੜਾ ਉਹ ਸ਼ੇਅਰ ਲਾਜ਼ਮੀ ਕਰਨਾ ਤਾਂ ਕਿ ਉਹਨਾਂ ਨੂੰ ਵੀ ਪਤਾ ਲੱਗੇ ਜੋ ਮੈਡੀਕਲ ਦੇ ਐਥਿਕਸ ਆ, ਜੋ ਮੈਡੀਕਲ ਸੰਬੰਧੀ ਨੈਤਿਕਤਾ ਹੈਗੀ ਆ, ਉਹ ਕਿਤੇ ਨਾ ਕਿਤੇ ਉਹਨਾਂ ਦੇ ਮਾੜਾ ਮੋਟਾ ਜ਼ਮੀਰ ਜਾਗੇ। ਜਿੱਥੇ ਕਿਤੇ ਵੀ ਉਹ ਨਜਾਇਜ਼ ਲੁੱਟ ਕਰਦੇ ਹੈਗੇ ਆ, ਉਸ ਨਜਾਇਜ਼ ਨੂੰ ਲੁੱਟ ਕਰਨ ਦੀ ਉਹ ਨਜਾਇਜ਼ ਲੁੱਟ ਕਰਨ ਦੀ ਬਜਾਏ ਕਿਤੇ ਨਾ ਕਿਤੇ ਜਾਇਜ਼ ਤਰੀਕੇ ਆ ਜਿਹੜੇ ਉਹ ਅਪਣਾਉਣ, ਜਾਇਜ਼ ਇਲਾਜ ਕਰਨ ਤੇ ਜਾਇਜ਼ ਹੀ ਆ ਜਿਹੜੀ ਉਹ ਫੀਸ ਲੈਣ। ਸੋ ਇਸ ਕਰਕੇ ਇਹ ਵੀਡੀਓ ਆ ਜਿਹੜੀ ਬਣਾ ਰਹੇ ਹੈਗੇ ਆ। ਸੋ ਪਹਿਲੇ ਪਹਿਲੀ ਜੋ ਤੁਹਾਡੇ ਨਾਲ ਡਾਕਟਰ ਦੀ ਜਾਣਕਾਰੀ ਸਾਂਝੀ ਕਰਨੀ ਹੈਗੀ ਆ, ਉਹ ਇਹ ਜਾਣਕਾਰੀ ਸਾਂਝੀ ਕਰਨੀ ਕਿ ਜਿਸ ਸਮੇਂ ਦੇ ਦੌਰਾਨ ਆ ਜਿਹੜਾ ਔਰਤਾਂ ਨੂੰ, ਲੜਕੀਆਂ ਨੂੰ ਘਰੋਂ ਬਾਹਰ ਨਿਕਲਣ ਦਾ ਵੀ ਅਧਿਕਾਰ ਨਹੀਂ ਸੀਗਾ, ਉਸ ਸਮੇਂ ਇੱਕ ਲੜਕੀ ਡਾਕਟਰ ਬਣੀ ਤੇ ਉਸ ਲੜਕੀ ਨੂੰ ਆ ਜਿਹੜਾ ਭਾਰਤ ਦੀ ਪਹਿਲੀ ਮਹਿਲਾ ਡਾਕਟਰ ਹੋਣ ਦਾ ਜਿਹੜਾ ਉਹ ਮਾਣ ਹਾਸਲ ਆ। ਜੀ ਹਾਂ, ਉਸ ਲੜਕੀ ਦਾ ਨਾਮ ਸੀਗਾ ਆਨੰਦੀਬਾਈ ਜੋਸ਼ੀ, ਜੋ ਕਿ ਪੂਨੇ ਦੇ ਰਹਿਣ ਵਾਲੀ ਸੀਗੀ ਤੇ ਉਸ ਨੇ ਆ ਜਿਹੜੀ ਆਪਣੀ ਮੈਡੀਕਲ ਦੀ ਡਿਗਰੀ ਆ ਜਿਹੜੀ ਹਾਸਲ ਕੀਤੀ ਸੀਗੀ। ਤੁਹਾਨੂੰ ਦੱਸ ਦਈਏ ਕਿ ਆਨੰਦੀਬਾਈ ਜੋਸ਼ੀ ਦਾ ਜੀਵਨ ਆ ਜਿਹੜਾ ਉਹ ਇੰਨਾ ਸਰਲ ਨਹੀਂ ਸੀਗਾ।
ਨੌਂ ਸਾਲ ਦੀ ਉਮਰ ਦੇ ਵਿੱਚ ਹੀ ਆ ਜਿਹੜੀ ਉਸ ਦੀ ਉਸ ਦਾ ਵਿਆਹ ਹੋ ਜਾਂਦਾ ਹੈਗਾ ਗੋਪਾਲ ਰਾਓ ਨਾਮ ਦੇ ਵਿਅਕਤੀ ਦੇ ਨਾਲ। ਤੇ ਤੁਹਾਨੂੰ ਦੱਸ ਦਈਏ ਕਿ ਉਹਨਾਂ ਦੀ ਏਜ ਦਾ ਡਿਫਰੈਂਸ ਆ ਜਿਹੜਾ ਉਹ ਵੀਹ ਸਾਲ ਦਾ ਸੀਗਾ। ਸੋ ਵੀਹ ਸਾਲ ਤੋਂ ਵੱਡੀ ਉਮਰ ਦੇ ਗੋਪਾਲ ਰਾਓ ਜੀ ਨਾਲ ਨੌਂ ਸਾਲ ਦੀ ਉਮਰ ਦੇ ਵਿੱਚ ਆਨੰਦੀਬਾਈ ਜੋਸ਼ੀ ਨੇ ਜਿਹੜਾ ਉਹ ਵਿਆਹ ਕਰਵਾਇਆ। ਫਿਰ ਇਸ ਤੋਂ ਬਾਅਦ ਚੌਦਾਂ ਸਾਲ ਦੀ ਉਮਰ ਦੇ ਵਿੱਚ ਆਨੰਦੀਬਾਈ ਜੋਸ਼ੀ ਨੂੰ ਆ ਜਿਹੜਾ ਇੱਕ ਬੱਚਾ ਹੁੰਦਾ ਹੈਗਾ, ਜਿਸ ਨੇ ਉਸ ਦੀ ਜੀਵਨ ਨੂੰ ਆ ਜਿਹੜਾ ਬਦਲ ਕੇ ਰੱਖ ਦਿੱਤਾ, ਕਿਉਂਕਿ ਉਹ ਬੱਚਾ ਸਿਰਫ ਦਸ ਦਿਨ ਹੀ ਆ ਜਿਹੜਾ ਉਹ ਜਿਉ ਸਕਿਆ, ਕਿਉਂਕਿ ਜੋ ਮੈਡੀਕਲ ਸਹੂਲਤ ਉਸ ਬੱਚੇ ਨੂੰ ਮਿਲਣੀ ਚਾਹੀਦੀ ਸੀਗੀ, ਕਿਉਂਕਿ ਮੈਡੀਕਲ ਸਹੂਲਤ ਦੀ ਵਜ੍ਹਾ ਕਰਕੇ ਉਹ ਬੱਚਾ ਬਚ ਸਕਦਾ ਸੀਗਾ, ਪਰ ਉਹ ਦਿੱਤੀ ਨਹੀਂ ਜਾ ਸਕੀਗੀ, ਇਸ ਕਰਕੇ ਉਸ ਦੀ ਡੈਥ ਹੋ ਜਾਂਦੀ ਆ। ਤੇ ਆਨੰਦੀਬਾਈ ਜੋਸ਼ੀ ਕਿਤੇ ਨਾ ਕਿਤੇ ਇਹ ਠਾਣ ਲੈਂਦੀ ਹੈਗੀ ਆ ਕਿ ਮੈਂ ਆ ਜਿਹੜਾ ਡਾਕਟਰੀ ਦੀ ਪੜ੍ਹਾਈ ਕਰੂੰਗੀ। ਸੋ ਇਸ ਕਰਕੇ ਅਠਾਰਾਂ ਸੌ ਛਿਆਸੀ ਦੇ ਵਿੱਚ ਆ ਜਿਹੜਾ ਉਸ ਨੇ ਇਹ ਡਿਗਰੀ ਆ ਜਿਹੜੀ ਉਹ ਹਾਸਲ ਕੀਤੀ। ਤੇ ਤੁਹਾਨੂੰ ਦੱਸ ਦਈਏ ਕਿ ਜਿਹੜੇ ਸਮੇਂ ਦੇ ਵਿੱਚ ਔਰਤਾਂ ਨੂੰ ਬਿਲਕੁਲ ਘਰੋਂ ਬਾਹਰ ਜਾਣ ਦਾ ਅਧਿਕਾਰ ਨਹੀਂ ਸੀਗਾ, ਤਾਂ ਉਸ ਦੇ ਪਤੀ ਨੇ, ਜੋ ਜਿਸ ਦਾ ਨਾਮ ਆ ਜਿਹੜਾ ਗੋਪਾਲ ਰਾਓ ਸੀ, ਉਹਨਾਂ ਨੂੰ ਉਹਨਾਂ ਦੀ ਮਦਦ ਕੀਤੀ ਆਨੰਦੀਬਾਈ ਜੋਸ਼ੀ ਦੀ ਤੇ ਉਸ ਨੂੰ ਅਮਰੀਕਾ ਜਿਹੜਾ ਉਹ ਪੜ੍ਹਨ ਭੇਜਿਆ। ਤੇ ਆਨੰਦੀਬਾਈ ਜੋਸ਼ੀ ਨੇ Women Medical College of Pennsylvania ਉੱਥੋਂ ਆ ਜਿਹੜੀ ਡਿਗਰੀ ਹਾਸਲ ਕੀਤੀ। ਤੇ ਇਸ ਤੋਂ ਬਾਅਦ ਆ ਜਿਹੜਾ ਪਰ ਤਰਾਸਦੀ ਇਹ ਹੈਗੀ ਆ ਕਿ ਡਿਗਰੀ ਹਾਸਲ ਕਰਨ ਦੇ ਸਾਲ ਬਾਅਦ ਹੀ ਆ ਜਿਹੜਾ ਇੱਕ ਫਰਵਰੀ ਅਠਾਰਾਂ ਸੌ ਛਿਆਸੀ ਨੂੰ ਇਸ ਆਨੰਦੀਬਾਈ ਜੋ ਡਾਕਟਰ ਸੀਗੇ ਉਹਨਾਂ ਦਾ ਦੇਹਾਂਤ ਹੋ ਜਾਂਦਾ। ਤੇ ਭਾਵੇਂ ਉਹਨਾਂ ਕੋਲ ਸਿਰਫ ਤੇ ਸਿਰਫ ਇੱਕ ਸਾਲ ਦਾ ਹੀ ਸਮਾਂ ਰਿਹਾ ਹੈਗਾ, ਇਸ ਤੋਂ ਬਾਅਦ ਭਾਵੇਂ ਉਹ ਉਸ ਪੱਧਰ ਤੀਕ ਲੋਕਾਂ ਦੀ ਸੇਵਾ ਨਹੀਂ ਕਰ ਪਾਏਗੇ, ਪਰ ਫਿਰ ਵੀ ਕਿਤੇ ਨਾ ਕਿਤੇ ਬਹੁਤ ਸਾਰੇ ਲੋਕਾਂ ਦੇ ਲਈ ਅਜੋਕੇ ਸਮੇਂ ਦੇ ਵਿੱਚ ਉਹਨਾਂ ਨੂੰ ਬਹੁਤ ਸਾਰੇ ਲੋਕਾਂ ਦੇ ਲਈ ਉਹ ਜੋ ਮੈਡੀਕਲ ਦੇ ਖੇਤਰ ਦੇ ਵਿੱਚ ਉਹਨਾਂ ਦਾ ਰਾਹ ਦਸੇਰਾ, ਤੇ ਕਿਤੇ ਨਾ ਕਿਤੇ ਔਰਤਾਂ ਦੇ ਦ੍ਰਿੜ ਨਿਸ਼ਚੇ ਨਿਸ਼ਚੇ ਦੀ ਆ ਜਿਹੜੀ ਇਹ ਕਹਾਣੀ ਵੀ ਆ, ਤੇ ਬਹੁਤ ਸਾਰੀਆਂ ਲੜਕੀਆਂ ਜਿਹੜੀਆਂ ਉਹ ਇਸ ਆਨੰਦੀਬਾਈ ਜੋਸ਼ੀ ਤੋਂ ਜਿਹੜਾ ਇਨਸਪਾਇਰ ਵੀ ਹੋ ਸਕਦੀਆਂ ਹੋਣਗੀਆਂ। ਸੋ ਇਸ ਤੋਂ ਅੱਗੇ ਜੇਕਰ ਆਪਾਂ ਗੱਲ ਕਰੀਏ ਇੱਕ ਹੋਰ ਮਹਾਨ ਡਾਕਟਰ, ਉਹਨਾਂ ਬਾਰੇ ਵੀ ਗੱਲ ਕਰਨੀ ਹੈ ਜਿਹੜੀ ਉਹ ਬਹੁਤ ਜ਼ਿਆਦਾ ਮਾਇਨੇ ਹੈਗੀ ਆ। ਉਹਨਾਂ ਦਾ ਨਾਮ ਹੈਗਾ ਡਾਕਟਰ ਰਤਨ ਚੰਦਨ ਚੰਦਰਾ। ਡਾਕਟਰ ਰਤਨ ਚੰਦਰ ਜਿਹੜੇ ਅਜਿਹੇ ਸ਼ਖਸ ਸੀਗੇ ਜੋ ਜਿਨ੍ਹਾਂ ਨੇ ਅੰਡੇਮਾਨ ਅੰਡੇਮਾਨ ਦੀ ਅੰਡੇਮਾਨ ਜੋ ਟਾਪੂ ਹੈਗੇ ਆ ਸਾਡੇ, ਉੱਥੇ ਇੱਕ ਜਨਜਾਤੀ ਸੀਗੀ ਜਿਸ ਦਾ ਨਾਮ ਸੀਗਾ ਜਰਵਾ, ਤੇ ਜਰਵਾ ਜਨਜਾਤੀ ਨੂੰ ਆ ਜਿਹੜਾ ਉਹਨਾਂ ਨੇ ਖਤਮ ਹੋਣ ਤੋਂ ਬਚਾਇਆ ਸੀਗਾ। ਤੁਹਾਨੂੰ ਦੱਸ ਦਈਏ ਕਿ ਜਰਵਾ ਜਨਜਾਤੀ ਅੰਡੇਮਾਨ ਨਿਕੋਬਾਰ ਦੇ ਵਿੱਚ ਰਹਿਣ ਵਾਲੀ ਅਜਿਹੀ ਜਨਜਾਤੀ ਸੀਗੀ ਜਿਨ੍ਹਾਂ ਦੇ ਕੋਲ ਹਾਲ ਤੀਕ ਕੋਈ ਵੀ ਬਾਹਰੀ ਬੰਦਾ ਜਿਹੜਾ ਡੇਢ ਸਾਲ ਤੋਂ ਗਿਆ ਨਹੀਂ ਸੀਗਾ। ਤੇ ਡਾਕਟਰ ਰਤਨ ਚੰਦਰ ਅਜਿਹੇ ਵਿਅਕਤੀ ਸੀਗੇ ਜਿਨ੍ਹਾਂ ਜਿਹੜੇ ਡੇਢ ਸਾਲ ਤੋਂ ਬਾਅਦ ਪਹਿਲੀ ਵਾਰੀ ਉਹਨਾਂ ਦੇ ਟਾਪੂ ਦੇ ਉੱਤੇ ਗਏ ਤੇ।
ਉਹ ਬਿਨਾਂ ਕਿਸੇ ਹਥਿਆਰ ਦੇ ਗਏ, ਕਿਉਂਕਿ ਬਹੁਤ ਸਾਰੇ ਲੋਕ ਹਥਿਆਰ ਲੈ ਕੇ ਜਾਂਦੇ ਸੀ ਤਾਂ ਕਿ ਉਹਨਾਂ ਤੋਂ ਕੋਈ ਨੁਕਸਾਨ ਨਾ ਹੋਵੇ। ਬਿਨਾਂ ਹਥਿਆਰ ਦੇ ਕੁਛ ਨਾਰੀਅਲ ਤੇ ਕੁਛ ਕੇਲੇ ਲੈ ਕੇ ਆ ਜਿਹੜੇ ਉਹ ਉੱਥੇ ਪਹੁੰਚੇ ਤੇ ਉਹਨਾਂ ਨੂੰ ਉਹਨਾਂ ਦੇ ਵਿੱਚ ਆ ਜਿਹੜਾ ਸਮਾਏ, ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਵਿੱਚ ਘੁਲ ਮਿਲ ਕੇ ਰਹਿਣ ਲੱਗੇ। ਤੇ ਕਾਫੀ ਸਾਰੀਆਂ ਕਹਾਣੀਆਂ ਜਿਹੜੀਆਂ ਉਹਨਾਂ ਨਾਲ ਪ੍ਰਚਲਿਤ ਆ। ਤਾਂ ਤੁਹਾਨੂੰ ਦੱਸ ਦਈਏ ਕਿ ਉਹਨਾਂ ਨੇ ਇੱਕ ਪੰਦਰਾਂ ਸਾਲ ਦੇ ਲੜਕੇ ਦਾ, ਜਿਸ ਦੀ ਲੱਤ ਟੁੱਟ ਗਈ ਸੀਗੀ, ਉਹ ਇਲਾਜ ਕਰਾਉਣ ਦੇ ਲਈ ਰਾਜੀ ਨਹੀਂ ਸੀਗਾ, ਪਰ ਵਿਸ਼ੇਸ਼ ਤਰੀਕੇ ਦੇ ਨਾਲ ਜੋ ਉੱਥੇ ਮਛਲੀ ਬਣਦੀ ਸੀ ਉਹਨਾਂ ਨੂੰ ਉਸੇ ਤਰੀਕੇ ਦੇ ਨਾਲ ਮਛਲੀ ਬਣਾ ਕੇ ਖਵਾਉਣ ਲੱਗ ਗਏ। ਇੱਕ ਮਾਂ ਜੋ ਆਪਣੇ ਬੱਚੇ ਨੂੰ ਟੀਕਾ ਨਹੀਂ ਲਗਵਾਉਣਾ ਚਾਹੁੰਦੀ ਸੀ, ਉਹਨੂੰ ਕਿਵੇਂ ਉਹਨਾਂ ਨੇ ਭਰੋਸੇ ਦੇ ਵਿੱਚ ਲੈ ਕੇ ਬੱਚੇ ਦੇ ਟੀਕਾ ਲਵਾਇਆ। ਇਸ ਤੋਂ ਬਿਨਾਂ ਹੋਰ ਬਹੁਤ ਸਾਰੇ ਅੰਧ ਵਿਸ਼ਵਾਸ ਜੋ ਉਸ ਜਨਜਾਤੀ ਦੇ ਵਿੱਚ ਫੈਲੇ ਸੀਗੇ, ਉਹਨਾਂ ਨੂੰ ਦੂਰ ਕੀਤਾ। ਤੇ ਤੁਹਾਨੂੰ ਦੱਸ ਦਈਏ ਕਿ ਉੱਨੀ ਸੌ ਨੜਿਨਵੇਂ ਦੇ ਵਿੱਚ ਉੱਥੇ ਖਸਰਾ ਫੈਲ ਗਿਆ ਸੀਗਾ, ਤੇ ਖਸਰਾ ਫੈਲਣ ਤੋਂ ਬਾਅਦ ਆ ਜਿਹੜਾ ਢਾਈ ਸੌ ਲੋਕਾਂ ਦੀ, ਲਗਭਗ ਢਾਈ ਸੌ ਇਸ ਕਬੀਲੇ ਦੇ ਲੋਕਾਂ ਦੀ ਜਿਹੜੀ ਜਾਨ ਖਤਰੇ ਦੇ ਵਿੱਚ ਸੀਗੀ, ਪਰ ਡਾਕਟਰ ਸਾਹਿਬ ਦੇ ਉਦਮਾਂ ਦੇ ਸਦਕਾ ਜਿਹੜਾ ਬਹੁਤ ਸਾਰੇ ਲੋਕਾਂ ਦੀ ਉਸ ਸਮੇਂ ਜਾਨ ਬਚਾਈ ਜਾ ਸਕੀ। ਤੇ ਅਜੋਕੇ ਸਮੇਂ ਦੇ ਵਿੱਚ ਸਾਢੇ ਪੰਜ ਸੌ ਦੇ ਲਗਭਗ ਉਸ ਜਨਜਾਤੀ ਉੱਥੇ ਆ ਜਿਹੜੇ ਲੋਕ ਰਹਿ ਰਹੇ ਹੈਗੇ ਆ। ਤੇ ਤੁਹਾਨੂੰ ਦੱਸ ਦਈਏ ਕਿ ਵੀਹ ਸੌ ਤੇਈ ਦੇ ਵਿੱਚ ਉਹਨਾਂ ਨੂੰ ਆ ਜਿਹੜਾ ਪਦਮ ਸ਼੍ਰੀ ਅਵਾਰਡ ਦੇ ਨਾਲ ਆ ਜਿਹੜਾ ਉਹ ਸਨਮਾਨਿਤ ਕੀਤਾ ਜਾ ਚੁੱਕਿਆ ਹੈਗਾ। ਸੋ ਜਿੱਥੇ ਪਿਛਲੇ ਸਮੇਂ ਦੇ ਦੌਰਾਨ ਆਪਾਂ ਦੇਖਦੇ ਹੈਗੇ ਕਿ ਕਰੋਨਾ ਕਾਲ ਦੇ ਦੌਰਾਨ ਬਹੁਤ ਸਾਰੇ ਡਾਕਟਰ ਆ ਜਿਹੜੇ ਉਹ ਛੱਡ ਗਏ ਸੀਗੇ, ਤੇ ਪਰ ਕੁਝ ਕੁ ਡਾਕਟਰਾਂ ਨੇ ਇਹ ਤਹੱਈਆ ਕੀਤਾ ਕਿ ਅਸੀਂ ਆਪਣੇ ਲੋਕਾਂ ਦੇ ਨਾਲ ਆ। ਸੋ ਕਿਤੇ ਨਾ ਕਿਤੇ ਡਾਕਟਰ ਪੇਸ਼ਾ ਜਿਹੜਾ ਉਹ ਬਹੁਤ ਜ਼ਿਆਦਾ ਨੈਤਿਕਤਾ ਦੀ ਮੰਗ ਕਰਦਾ, ਪਰ ਅਜੋਕੇ ਸਮੇਂ ਦੇ ਵਿੱਚ ਸਰਮਾਏਦਾਰੀ ਢਾਂਚਾ ਹੋਣ ਦੀ ਵਜ੍ਹਾ ਕਰਕੇ ਕਿਤੇ ਨਾ ਕਿਤੇ ਸਿਰਫ ਤੇ ਸਿਰਫ ਆ ਜਿਹੜਾ ਇਹ ਬਿਜ਼ਨਸ ਦੇ ਨਾਲ ਹੀ ਜੁੜਿਆ ਹੋਇਆ, ਨੈਤਿਕਤਾ ਇਸ ਦੇ ਵਿੱਚੋਂ ਲਗਾਤਾਰ ਗਾਇਬ ਹੋ ਰਹੀ ਹੈਗੀ ਆ। ਸੋ ਕਿਤੇ ਨਾ ਕਿਤੇ ਕੋਸ਼ਿਸ਼ ਇਹ ਹੋਣੀ ਚਾਹੀਦੀ ਆ ਕਿ ਸਿਸਟਮ ਬਦਲਿਆ ਜਾਵੇ, ਸਰਕਾਰੀ ਢਾਂਚਾ ਵਿਕਸਿਤ ਕੀਤਾ ਜਾਵੇ, ਜਿੱਥੇ ਪ੍ਰੋਫਿਟ ਦੇ ਲਈ ਨਾ ਸਹੀ, ਸੇਵਾ ਦੇ ਲਈ ਆ ਜਿਹੜੇ ਲੋਕ ਜਾਣ। ਸੋ ਇੰਨੀ ਗੱਲਬਾਤ, ਮੈਂ ਬਲਰਾਜ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ।